ਸਸਕਾ ਜੀ ਮੇਰੀ ਰਿਕਵੈਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਜਿਹੜੀ ਐਲੈਕਸ਼ਨ ਹੋ ਰਹੀ ਹੈ ਉਹਦੇ ਤੇ ਥੋੜਾ ਧਿਆਨ ਦੇ ਪਿੱਕੀ ਵੇਣ ਤੇਰਾ ਮਾਪਾ ਨਾਨਾ ਤੋਂ ਹੋਰ ਕੋਈ ਪੰਜਾਬ ਦੇ ਹੋਰ ਹਲਕਿਆਂ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਸਾਡੇ ਮੁਛੀਠੇ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਜਿਹੜੇ ਆਪੋਜੀਸ਼ਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਦੇ ਕਾਗਜ਼ ਸਬਮਿਟ ਨਹੀਂ ਕਰਨ ਦੇ ਰਹੇ ਜੇ ਸਰਕਾਰ ਨੇ ਇਹੀ ਕਰਨਾ ਸੀਗਾ इलेक्शन करने का फायदा ही नहीं कोर्ट के हुक्मान अनुसार इलेक्शन हो रही है जो कर रहे हो तो प्रॉपर तरीके ना करो ये डेमोक्रेसी है जिथे अह रह रहे हैं ये कोई डिप्टेटिप नहीं है जो डिकटेटरशिप चाहिए है तो आप ही डिकलेयर कर दो है आ, जिला प्रधान ब्लॉक समिति के मैंबर जे ਕਿ ਸੇ ਚਾਲ ਵੀ ਉਹ ਡਿਪਲੇਅ ਕਰ ਕਿ ਕਿਥੇ ਕੰਮ ਕਰ ਰਿਹਾ ਇਸ ਜਿਹੜਾ ਡਰਾਮਾ ਰਚਿਆ ਜਾ ਰਿਹਾ ਹੈ ਇਹ ਰਚੰਦੀ ਕੋਈ ਲੋੜ ਨਹੀਂ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਇਹ ਤੁਸੀਂ ਪਲੀਜ਼ ਇਹ ਨੂੰ ਇਹਦੇ ਤੇ ਧਿਆਨ ਦਿਓ ਤੇ ਕੁਝ ਕਰੋ ਸਾਡਾ ਸਾਡੀ ਮਜੀਠੇ ਵੀ ਇਹੀ ਹੋ ਰਿਹਾ ਹੈ ਐਸਡੀਐਮ ਦੇ ਦਫ਼ਤਰ ਨੂੰ ਅੰਦਰ ਤਾਲਾ ਲਾ ਦਿੱਤਾ ਇਹਨਾਂ ਨੇ ਤੇ ਲੋਕਾਂ ਨੂੰ ਅੰਦਰ ਜਾ ਕੇ ਪੇਪਰ ਭਰਨ ਨਹੀਂ ਦਿੱਤਾ ਜਾ ਰਿਹਾ ਬਹੁਤ ਬਹੁਤ ਧੰਨਵਾਦ ਸਸਕਾ ਜੀ ਮੇਰੀ ਰਿਕਵੈਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਜਿਹੜੀ ਇਹ ਲੈਕਸ਼ੀ ਹੋ ਰਹੀ ਹੈ ਉਹਦੇ ਤੇ ਥੋੜਾ ਧਿਆਨ ਦੇ ਪਿੱਕੀ ਵੇਣ ਦੇਲਾ ਮੰਗਵਣਾ ਨਾਲ ਕੋਲ ਪੰਜਾਬ ਦੇ ਹੋਰ ਹਕੀਆਂਸ ਵੀ ਇਹੀ ਪ੍ਰੋਬਲਮ ਆ ਰਹੀ ਹੈ ਸਾਡੇ ਮੋਚੀਠੇ ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਜਿਹੜੇ ਆਪੋਜੀਸ਼ਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਦੇ ਪਾਪਰਸ ਸਬਮਿਟ ਨਹੀਂ ਕਰਨ ਦੇ ਰਹੇ जो सरकार ने यही करना सीता इलेक्शन करने का फायदा ही नहीं सोट के अनुसार इलेक्शन हो रही है जो कर रहे हो तो प्रॉपर तरीके ना करो ये डेमोक्रेसी है जिथे रह रहे हैं ये कोई डिकटेटिप नहीं है जो डिकटेटिप चाहिए है तो आप ही डिकलेयर कर दो जिला प्रधान ਡਾਕਟਰ ਸੰਤੀ ਦੇ ਰਿਮੈਂਬਰ ਜਿਹੜੇ ਤੁਸੀਂ ਚਾਹਦੇ ਹੋ ਉਹ ਡਿਫੇਅਰ ਕਰ ਕਿਥੇ ਟੰਕਰੋ ਕਾਲ ਇਸ ਜਿਹੜਾ ਡਰਾਮਾ ਰਚਿਆ ਜਾ ਰਿਹਾ ਹੈ ਇਹ ਰਚਨ ਦੀ ਕੋਈ ਲੋੜ ਨਹੀਂ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਇਹ ਤੁਸੀਂ ਪਲੀਜ਼ ਇਹਨੂੰ ਇਹਦੇ ਤੋਂ ਧਿਆਨ ਦਿਓ ਤੇ ਕੁਝ ਕਰੋ ਸਾਡਾ ਸਾਡੇ ਮਜੀਠੇ ਵੀ ਇਹੀ ਹੋ ਰਿਹਾ ਹੈ ਐਸਜੀਐਮ ਦੇ ਦਫ਼ਤਰ ਨੂੰ ਅੰਦਰੋਂ ਤਾਲਾ ਲਾ ਦਿੱਤਾ ਇਹਨਾਂ ਨੇ ਤੇ ਲੋਕਾਂ ਨੂੰ ਅੰਦਰ ਜਾ ਕੇ ਪੇਪਰ ਭਰਨ ਨਹੀਂ ਦਿੱਤਾ ਜਾ ਰਿਹਾ ਬਹੁਤ ਬਹੁਤ ਧੰਨਵਾਦ